ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਆਏ ਵੇ ਨਾਨਕੇ ਤੇ ਉਰੋਂ ਜਾਣਾ ਸੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੇ ਚੱਲਦੇ ਆ, ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆ। ਮੇਰੇ ਨਾਲ ਜਾਣਾ ਮੰਮੀ ਜੀ ਨੇ, ਮਾਮੀ ਨੇ, ਮਾਮੇ ਨੇ ਤੇ ਸਾਹਿਬ ਤੇ ਨੂਰ ਨੇ। ਤੇ ਅੱਜ ਸੰਡੇ ਸੀਗਾ, ਮੈਂ ਕਿਹਾ ਚਲੋ ਇੱਧਰ ਨਾਨਕੇ ਆਏ ਵੇ ਤੇ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ ਆਉਂਦੇ ਆ, ਨਾਲੇ ਤੁਹਾਨੂੰ ਕਰਾ ਆਉਂਦੇ ਆ। ਲੋ ਜੀ, ਹੌਲੀ ਹੌਲੀ ਸਾਰੇ ਆ ਰਹੇ। ਨੂਰ ਆ ਕੇ ਬਹਿ ਗਈ ਪਹਿਲਾਂ। ਚੱਲੀਏ, ਛੱਡ ਦਈਏ ਇਹਨਾਂ ਨੂੰ ਉਰੇ, ਆਪਾਂ ਹੀ ਚੱਲੀਏ। ਛਤਰੀਆਂ ਲੈ ਲਈਆਂ ਪਹਿਲਾਂ ਹੀ, ਕਹਿੰਦੇ ਮੀਂਹ ਆ ਸਕਦਾ, ਦੋ ਛਤਰੀਆਂ ਰੱਖ ਲਈਆਂ। ਲੈ ਬਈ, ਚਲੋ ਫਿਰ। ਤੇ ਲੋ ਵੀ ਆ ਗਏ ਸਾਰੇ, ਚੱਲੀਏ ਬਾਈ?
ਚਲੋ।
ਚਲੋ, ਲਾ ਲਓ ਬੈਲਟਾਂ ਤੇ ਚੱਲੀਏ। ਫਤਿਹਗੜ੍ਹ ਸਾਹਿਬ ਪਹੁੰਚ ਗਏ ਤੇ ਐਂਟਰ ਹੋ ਗਏ। ਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਲਾਈਟਾਂ ਹੋਈਆਂ ਵੀ ਹਾਲੇ। ਗੱਡੀ ਤਾਂ ਖੜਾਤੀ ਬੇਸਮੈਂਟ ਵਿੱਚ, ਪਾਰਕਿੰਗ 'ਚ। ਤੇ ਲੋ ਜੀ, ਸਾਹਮਣੇ ਗੁਰਦੁਆਰਾ ਸਾਹਿਬ। ਲੋ ਜੀ, ਹੁਣ ਚੱਲ ਪਏ ਘਰ ਨੂੰ। ਤੇ ਰਾਹ 'ਚ ਦੇਖਾਂਗੇ, ਫਤਿਹਗੜ੍ਹ ਸਾਹਿਬ ਵੀ ਮੱਥਾ ਟੇਕ ਲਵਾਂਗੇ, ਹੈ ਨਾ ਅੰਮੀ? ਫਤਿਹਗੜ੍ਹ ਸਾਹਿਬ ਵੀ ਮੱਥਾ ਟੇਕ ਚੱਲਦੇ। ਚੱਲ ਬਈ। ਫਤਿਹਗੜ੍ਹ ਸਾਹਿਬ ਪਹੁੰਚ ਗਏ। ਉਰੇ ਟ੍ਰੈਫਿਕ ਪੂਰੀ ਅੱਜ ਸੰਡੇ ਕਰਕੇ। ਚਲੋ ਬਈ ਚਲੋ, ਆਪਾਂ ਇੱਧਰ ਮੁੜਨਾ ਹੈ ਨਾ ਅੰਮੀ? ਕਿ ਅੱਗੇ ਤੇ ਚੱਲੀਏ? ਅੱਗੇ ਤੇ ਚੱਲਦੇ ਹਾਂ। ਪੂਰੀਆਂ ਗੱਡੀਆਂ ਭਰੀਆਂ ਹੋਈਆਂ। ਇੱਧਰ ਗੁਰਦੁਆਰਾ ਸਾਹਿਬ ਆ ਜੀ। ਯੂਪੀ ਤੇ ਗੱਡੀ ਆਈ ਵੀ, ਯੂਪੀ 32। ਦਰਸ਼ਨ ਹੋਏ ਨਹੀਂ, ਇੱਧਰੋਂ ਮੋੜ ਹੀ ਨਹੀਂ ਮੁੜ ਹੋਇਆ। ਆਹ ਦੇਖੋ, ਟ੍ਰੈਫਿਕ ਜਾਮ ਹੋਈ ਵੀ ਆ। ਚਲੋ ਹੁਣ ਅਗਲੀ ਵਾਰ ਮੱਥਾ ਟੇਕ ਕੇ ਜਾਵਾਂਗੇ। ਟ੍ਰੈਫਿਕ ਹੈ ਬਹੁਤ ਇੱਧਰ ਨੂੰ, ਮੁੜ ਹੀ ਨਹੀਂ ਹੋ ਰਿਹਾ।
ਫਾਟਕ ਲੱਗੇ ਵੇ ਤੇ ਹੁਣ ਖੁੱਲ੍ਹੇ ਆ।
ਅੱਛਾ, ਤਾਂ ਹੀ।
ਤਾਂ ਹੀ ਭੀੜ ਤੀ ਇੰਨੀ। ਆਹ ਟਰੱਕ ਏ ਬਹੁਤ ਬੜਾ ਵਿੱਚ ਵੜਿਆ, ਨਾ ਸਾਈਡ ਮਿਲਦੀ ਆ। ਬੱਲੇ ਬੱਲੇ ਵੀ ਕਿੱਥੇ ਤੱਕ ਜਾਮ ਹੈ। ਲੈ ਬਈ, ਘਰਾਂ ਪਹੁੰਚ ਗਏ। ਤੇ ਲੋ ਜੀ, ਨਾਨਾ ਜੀ ਇੱਕ ਚੀਜ਼ ਦਿਖਾਉਣ ਲੱਗੇ ਆ। ਇਹ ਸਿੱਕੇ ਦਿਖਾਉਂਗੇ ਪੁਰਾਣੇ। ਦਿਖਾਇਓ ਕਿਹੜੇ ਕਿਹੜੇ ਵੇ।
ਇਹ
ਮੈਂ ਦੇਖਾਂ।
10 ਪੈਸੇ।
ਇਹ ਦਿਖਾਇਓ।
10 ਪੈਸੇ।
ਆਹ ਦੇਖੋ, 10 ਪੈਸੇ ਦਾ ਸਿੱਕਾ। ਨਾ, 10 ਨਹੀਂ, 2 ਰੁਪਏ।
ਦੋ ਨਹੀਂ ਹੋਣੇ।
ਦੋ ਹੈ, ਦੇਖੋ।
2 ਰੁਪਈਏ?
ਹਾਂ, 1925 ਦੇ। ਇਹ ਹੁਣ ਫੋਨ ਦੀ ਲਾਈਟ ਬਾਲਦਾ। 1975 ਦਾ ਇਹ।
ਅੱਛਾ, ਅੱਛਾ, 10, ਅਸੀਂ ਤੈਨੂੰ 10 ਪੈਸੇ ਤੱਕੀ ਜਾਂਦੇ ਹਾਂ।
ਨਾ, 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 10 ਪੈਸੇ ਤਾਂ ਹੋਰ ਆ ਪਿਆ, 10 ਪੈਸੇ ਵਾਲਾ ਤਾਂ। ਆਹ ਦੇਖੋ, 1988 ਦਾ ਇਹ। ਆਹ ਲੈ।
5 ਪੈਸੇ।
ਇਹ ਕਿੰਨੇ ਸੰਨ ਦਾ?
5 ਪੈਸੇ।
ਇਹ 5।
ਪੰਜੀ, ਪੰਜੀ ਕਹਿੰਦੇ ਹੁੰਦੇ ਨੇ।
5 ਪੈਸੇ।
ਇਹ ਵੀ ਸਟੀਲ ਜਿਹੇ ਦੇ ਆ ਨਾ?
ਨਹੀਂ, ਐਲੂਮੀਨੀਅਮ ਹੈ।
ਐਲੂਮੀਨੀਅਮ ਪਤਾ ਨਹੀਂ।
ਐਲੂਮੀਨੀਅਮ ਹੈ।
ਆਹ ਹੋ ਗਿਆ।
3 ਪੈਸੇ।
3 ਵਾਲਾ ਪਹਿਲੀ ਵਾਰ ਦੇਖਿਆ ਮੈਂ।
ਪੁਰਾਣੇ ਆ।
3।
ਤੇ ਤਾਂ ਆਹ 5 ਵਾਲਾ ਵੀ ਪਹਿਲੀ ਵਾਰ ਦੇਖਿਆ ਹੋਣਾ, ਪੰਜੀ।
ਨਾ, ਇਹ ਤਾਂ ਦੇਖ ਲਿਆ ਤਾ ਮੈਂ।
ਪੰਜੀ? ਇਹ ਉਹ ਦੂਜਾ ਏ, ਹੁਣ ਤਾਂ ਦੂਜਾ ਆਉਂਦਾ ਏ।
ਇਹ 10 ਪੈਸੇ।
ਇੱਕ ਨਾ ਦਿਖਾ ਦਵਾਂ ਪਿੱਛੇ ਬੈਕ ਸਾਈਡ ਤੇ। ਇਹ ਆ ਸਾਰਿਆਂ ਨਾਲੋਂ ਅਲੱਗ ਕਹਿ ਸਕਦੇ ਇਹਨੂੰ, 3 ਰੁਪਏ ਦਾ।
3?
3 ਰੁਪਏ ਦਾ ਹੈ। 3 ਰੁਪਏ ਲਿਖਿਆ ਹੋਇਆ ਦੇਖੋ।
3 ਪੈਸੇ ਹੈ।
3 ਪੈਸੇ।
ਹਾਂ, 3 ਪੈਸੇ ਹੈ।
3 ਪੈਸੇ, 3 ਰੁਪਏ, 3 ਪੈਸੇ ਹੈ।
3 ਰੁਪਏ।
3 ਪੈਸੇ ਹੈ।
ਅੱਛਾ, 3 ਪੈਸੇ ਹੈ ਇਹ।
ਯਾਰ, ਪੈਸੇ ਪੂਸੇ ਚੱਲਦੇ ਨੇ।
ਮੈਂ ਕਹਿੰਦਾ 3 ਰੁਪਏ ਹੈ। ਹਾਂ, 3 ਪੈਸੇ ਲਿਖਿਆ ਹੋਇਆ, 3 ਪੈਸੇ। ਇੱਕਣਾ ਵੀ ਲੱਗਦੇ 3-3 ਪੈਸੇ।
ਹਾਂ, ਪਹਿਲਾਂ ਹੀ ਹੁੰਦੇ ਤੇ।
ਇਹ ਆ ਗਿਆ 10 ਰੁਪਏ।
ਇਹ 10 ਪੈਸੇ।
ਇਹ ਵੀ 10 ਪੈਸੇ।
ਹਾਂ, ਇਹ ਬੰਦ ਹੋ ਗਏ ਸਾਰੇ।
ਆਹ ਰੁਪਈਆ।
ਆਹੋ, ਕਿਸੇ
ਇਹ 'ਚ ਕੁਛ ਹੋਰ ਹੀ ਬਣਿਆ ਹੋਇਆ।
10 ਪੈਸੇ ਆ।
ਇਹ 'ਚ ਕੁਛ ਹੋਰ ਬਣਿਆ ਹੋਇਆ, ਦੇਖੋ।
ਦੂਏ ਪਾਸੇ ਦੇਖ।
ਇਹ 'ਚ ਕੋਈ ਖੇਤੀ ਖੂਤੀ ਕਰਦੇ ਸ਼ਾਇਦ।
ਦਿਖਾਈ।
ਹਾਂ, ਦੇਖੋ।
ਕਿੰਨੇ ਇਹ?
10 ਰੁਪਏ।
ਉਹ 10 ਪੈਸੇ ਹੈ।
ਇਹ ਵੀ 10 ਪੈਸੇ। ਨਾ, ਸੱਚੋ 10 ਪੈਸੇ।
10 ਪੈਸੇ, ਖੇਤੀ ਥੋੜੋ ਕਰਦੇ ਆ।
ਦੋ ਬੰਦੇ ਖੜੇ ਆ।
ਚਲੋ, ਪਹਿਲਾਂ ਦਿਖਾਉਣਾ ਹੁਣ ਕਿਤੇ ਪਹਿਲਾਂ।
ਅੱਛਾ, ਆਹ ਸਾਈਡ।
ਹਾਂ, ਆਹ ਸਾਈਡ ਕਹਿੰਦਾ।
ਹਾਂ।
ਹਾਂ।
ਆਹ ਤਾਂ ਹੁੰਦਾ ਹੀ ਹੈ, ਮੈਂ ਕਹਿੰਦੀ।
ਕਿਹੜਾ ਆਹ ਦਿਖਾਏ 20 ਰੁਪਏ।
20 ਪੈਸੇ।
ਇਹ ਵੀ ਪੈਸੇ, ਸਾਰੇ ਪੈਸੇ ਚੱਕੇ ਬੈਠੇ।
ਹਾਂ, ਪੈਸੇ ਨੂੰ ਜੋੜ ਕੇ ਰੁਪਈਆ ਬਣੂਗਾ।
ਹਾਂ।
ਹਾਂ, ਮੈਂ ਕਿਹਾ 5-5 ਪੈਸੇ ਜੋੜ ਕੇ, 10 ਪੈਸੇ, 5 ਪੈਸੇ, ਤਾਂ ਰੁਪਈਆ ਬਣਦਾ ਹੁੰਦਾ ਤਾ।
ਫੇਰ
ਆਹ 25 ਪੈਸੇ।
ਇਹ ਤਾਂ ਹੈਗੇ ਨੇ, ਇਹ ਤਾਂ ਮੈਂ ਦੇਖੇ ਤੇ। ਇਹ ਤਾਂ ਹੁਣ ਦੇ ਹੀ।
25 ਪੈਸੇ ਤਾਂ ਹਾਂ ਮੈਂ ਦੇਖੇ ਆ ਮੈਂ ਵੀ।
ਆਹ 5 ਪੈਸੇ।
ਇਹ 5 ਪੈਸੇ, ਠੀਕ ਹੈ। ਸਾਰਿਆਂ ਨਾਲੋਂ ਅਲੱਗ ਮੈਨੂੰ ਆਹ ਲੱਗਿਆ ਜਿਹੜਾ 3 ਰੁਪਏ ਵਾਲਾ ਤਾਂ ਕਿੱਥੇ ਗਿਆ?
ਆਹੇ।
ਆਹ ਹੈ 3 ਰੁਪਏ ਵਾਲਾ, ਇਹ ਪਹਿਲੀ ਵਾਰ ਦੇਖਿਆ ਇਹ।
3 ਰੁਪਈਏ ਨਹੀਂ, 3 ਪੈਸੇ।
ਤਿੰਨ ਪੈਸੇ।
ਤੂੰ ਤਾਂ ਰੁਪਈਏ ਹੀ ਗਿਣੀ ਜਾਂਦਾ।
ਚੱਲ ਤਿੰਨ ਪੈਸੇ ਲਾ ਲਓ, ਇਹ ਪਹਿਲੀ ਵਾਰ ਦੇਖੇ। ਇੱਕ ਹੋਰ ਤਾਂ ਕਸਿਆ ਵਾ।
ਆਹ ਤਾਂ ਊਂ ਘਸਿਆ ਵਾ ਇਹ।
ਆਹ ਦੇਖ, ਕਿਸੇ ਨੇ ਐ ਨਾ ਘਸਾ ਦਾ ਨੋਟ ਇਹ।
ਛਿੱਕਾ ਘਸਿਆ ਪਿਆ।
ਆ ਬੋਰੇ ਤੇ ਪਤਾ ਲੱਗਦਾ ਸਿੱਕਾ ਵਾ ਸਾਹਿਬ, ਕਣਕ ਦੀ ਉਹ ਹੋਣੀ ਵੀ।
ਚੜਾਇਆ ਗੁਰਦੁਆਰੇ ਚੜਾਇਆ ਤਾ ਕਿਸੇ ਨੇ
ਅੱਛਾ।
ਗੱਲੇ, ਉਹ ਮੈਂ ਕੱਢ ਕੇ ਰੱਖਤਾ ਬਾਹਰ ਭਾਨ ਵਿੱਚ।
ਅੱਛਾ, ਭਾਣ
ਮੰਨ ਤਾਂ ਨਹੀਂ ਸਕਦੇ।
ਭਾਨ ਵਿੱਚ
ਜਿਹੜੀ ਭਾਣ ਗਿਣੀ ਹੋਣੀ ਹੈ।
ਹੂੰ।
ਭਾਨ ਦਿੱਤੀ, ਉਹਦੇ ਚ ਚੜਾਇਆ, ਉਹਦੇ ਗੱਲਾ ਖੋਲਿਆ ਤੇ ਪਿੱਛੇ ਸੰਗਾਂ ਦਾ
ਅੱਛਾ।
ਉਹਦੇ ਵਿੱਚੋਂ ਆਇਆ ਹੋਇਆ।
ਹੋਰ ਵੀ ਬਹੁਤ ਹੈ ਪਹਿਲਾਂ।
ਹਾਂ,
ਨਾ ਹੁਣ ਵੀ ਚੜੀ ਜਾਂਦੇ ਕਿ ਪਹਿਲੇ ਹੀ ਇਹ?
ਠੀਕ ਹੈ।
ਹੁਣ ਵੀ ਚੜਾਈ ਜਾਂਦੇ।
ਆ ਪੈਸੇ?
ਹਾਂ, ਮੈਂ 80 ਰੁਪਏ ਦੇ ਕੇ ਆਇਆ ਹੁਣ।
ਪਏ ਕੀ ਹੈ?
ਅੱਛਾ।
ਪੰਜੀਆਂ, ਦਸੀਆਂ, 50 ਪੈਸੇ, 25 ਪੈਸੇ।
ਹੂੰ।
ਅੱਛਾ।
ਉਹ ਜਿਹੜੇ ਮੰਦਰਾਂ 'ਚ ਚੜਾਉਂਦੇ ਆ, ਉਹਨਾਂ ਮੰਗੇ ਬੈਂਕ ਵੀ ਦੇ ਕੇ ਆਈ ਕੋਈ ਜਨਾਨੀ ਆ ਇੱਕ।
ਆ ਉਹ ਫਿਰ ਪੈਸਿਆਂ ਦੇ ਅੱਗੇ ਪੈਸੇ ਮਿਲਣੇ।
ਉਹ ਗਾਂ ਮੰਦਰਾਂ ਮੰਦਰ ਚੜਾਉਂਦੇ ਆ।
ਅੱਛਾ।
80 ਰੁਪਏ ਦੇ ਕੇ ਆਇਆ, ਅਜੇ ਹੋਰ ਵੀ ਪੰਜ ਸੱਤ 50 ਪੈਸੇ ਉਹ ਤਾਂ ਮੇਰੇ ਕੋਲ ਹੋਰ ਵੀ ਪਏ ਆ ਅਜੇ।
ਅੱਛਾ।
ਪਤਾ ਨਹੀਂ ਕਿੱਥੋਂ ਆਈ ਜਾਂਦੇ, 50 50 ਪੈਸੇ ਚੜਾਈ ਜਾਂਦੇ ਗੁਰਦੁਆਰਿਆਂ 'ਚ।
ਪਏ ਹੋਣੇ ਕਈ ਪੁਰਾਣਾ।
ਹਾਂ,
ਹਾਂ,
ਆਪਣੇ ਕੋਲ 1-1 ਰੁਪਏ ਦੇ ਪਏ ਸ਼ਾਇਦ।
ਉਹ ਤਾਂ ਹਾਂ।
ਸਾਡੇ ਕੋਲ ਪੰਜ, ਹਾਂ, 5 ਰੁਪਏ ਪਏ ਆ।
ਕਾਗਜ਼ ਦਾ 1 ਰੁਪਈਆ, 5 ਰੁਪਈਏ ਕਾਗਜ਼ ਦੇ।
ਕਾਗਜ਼ਾਂ ਤੋਂ ਪਰ ਟਾਮ ਟਾਮ ਹੁਣ ਵੀ ਆ ਜਾਂਦਾ।
ਹਾਂ, ਹਾਲੇ ਹੈਗੇ।
ਹੈਗਾ ਹਾਂ।
ਇਹ ਘੱਟ ਆ ਜਿਹੜੇ ਆਹ ਪੈਸੇ ਰੱਖੇ ਹੋਏ ਆ।
ਇਹ ਪੈਸੇ ਆ।
ਇਹ ਨਹੀਂ,
ਉਹ ਰੁਪਈਏ ਪੈਸੇ ਆ।
ਇਹ ਪੈਸੇ, ਉਹ ਰੁਪਈਏ, ਇਹ ਪੈਸੇ, ਇਹ ਬੜੇ।
ਇਹ ਖਤਮ ਜੇ ਹੋ ਕਿਸੇ ਘਰਾਂ ਪਿਆ ਉਹੀ ਕਰ ਲੱਭ ਜਾਂਦਾ ਕਿਤੇ।
ਹਾਂ, ਕਿਸੇ
ਹਾਂ, ਉਹ ਚੜਾ ਦਿੰਦਾ ਅਗਲਾ।
ਹਾਂ, ਉਹ ਚੜਾ ਦਿੰਦਾ।
ਕੋਲ ਪਹਿਲੇ ਹੀ ਪਏ ਹੋਣ।
ਹੂੰ।
ਪੰਜ ਦੇ ਨੋਟ ਤਾਂ ਆਈ ਜਾਂਦੇ ਹੁਣ ਵੀ ਅਜੇ।
ਪੰਜ ਦੇ ਨੋਟ ਤਾਂ ਪਏ ਖਾਸੀ।
ਹਾਂ ਹਾਂ, ਪੰਜ
ਆਉਂਦੇ ਪੰਜ ਦੇ ਨੋਟ।
ਹੂੰ ਹੂੰ ਪੰਜ ਦੇ ਤਾਂ ਪਏ ਆ।
ਦੇ ਆਉਂਦੇ ਹੁਣ ਵੀ ਆਉਂਦੇ, ਚੜਾਉਂਦੇ
ਜੇ ਬੱਸਾਂ ਬੁੱਸਾਂ 'ਚ ਉਹਨਾਂ ਕੋਲ ਹੈਗੇ ਹੀ ਪੰਜ ਪੰਜ ਦੇ ਨੋਟ।
ਚੜਾਉਂਦੇ ਅਸੀਂ ਖੁਦ।
ਸਿੱਕੇ ਆਉਂਦੇ ਆ ਹੁਣ, ਕਾਗਜ਼ ਦੇ ਨਹੀਂ ਆਉਂਦੇ।
ਕਾਗਜ਼ ਦੇ ਹੈ, ਆਉਂਦੇ ਆ।
ਕਾਗਜ਼ ਦੇ ਵੀ ਆਉਂਦੇ ਆ, ਅਸੀਂ ਗੱਲਾ ਖੋਲ੍ਹਦੇ ਹਾਂ, ਆਉਂਦੇ ਵਿੱਚ।
ਕਾਗਜ਼ ਦੇ ਵੀ ਆਈ ਜਾਂਦੇ ਹੈ।
ਹਾਂ ਹਾਂ, ਹਰ ਵਾਰੀ ਆਉਂਦੇ।
ਹੂੰ। ਉਸ ਟਾਈਮ 'ਚ ਕਿੰਨੇ ਪੈਸੇ ਹੁੰਦੇ ਹੋਣੇ ਇੰਨੇ ਇਕੱਠੇ?
ਉਸ
ਹਾਂ।
ਨਾ, ਇੱਕ ਇੱਕ।
ਟਾਈਮ ਇਹਨਾਂ ਦੀ ਕੀਮਤ ਸੀ 3 ਪੈਸੇ ਉਸ ਟਾਈਮ, ਹੁਣ ਤਾਂ 30 ਰੁਪਈਏ ਨਾਲੋਂ ਹੈ।
ਕੀਮਤ ਹੀ। ਹਾਂ।
ਉਸ ਟਾਈਮ 3 ਪੈਸੇ ਕੀਮਤ ਹੀ ਇੰਨੀ।
ਇੱਕ ਰੁਪਈਆ ਬਹੁਤ ਹੁੰਦਾ ਜਦ।
ਹਾਂ, 1 ਰੁਪਈਏ ਤਾਂ ਭਲਾ।
ਇਹ ਪੰਜੀਆਂ ਦਸੀਆਂ ਕਰਕੇ 1 ਰੁਪਈਆ ਬਣ ਜਾਂਦਾ ਤਾਂ ਇਕੱਠੇ ਜੋੜ ਜੋੜ ਕੇ।
ਹਾਂ,
ਇਹ 50 ਸਾਲ ਲਾ ਲਓ, ਵਿੱਚ 50 ਸਾਲ ਪੁਰਾਣੇ ਹੋ ਚੱਲੇ।
ਇਹਨਾਂ ਤੋਂ ਕੀਮਤ ਬੜੀ ਹੈ ਇਹਨਾਂ ਦੀ।
ਹਲੇ
ਆ ਕੀ ਹਾਂ।
ਉਸ ਟਾਈਮ ਕੀਮਤ ਸੀ ਇਹਨਾਂ ਦੀ, ਹੁਣ ਜਿਹਨੂੰ ਪੁੱਛਦਾ ਨਹੀਂ ਕੋਈ, ਇਹ ਤਾਂ ਚੱਲਦੇ ਵੀ ਨਹੀਂ।
ਹੂੰ।
ਚੱਲਦੇ ਹੀ ਨਹੀਂ ਹੁਣ ਤਾਂ।
ਹੁਣ ਕਿੱਥੇ ਚੱਲਦੇ।
ਬਾਹਰ ਚੜਾਈ ਜਾਂਦਾ, ਸਿੱਟੀ ਜਾਂਦਾ, ਕਈ ਜਾਂ ਨੰਬਰ ਤੇ ਸਿੱਟਦੇ, ਉੱਥੇ ਵੀ ਸਿੱਟ ਦਿੰਦੇ। ਚੱਲ ਕਹਿੰਦਾ ਸਿੱਟਣਾ ਹੀ ਆ ਇਹ,
ਹੂੰ। ਹੂੰ।
ਉੱਥੇ ਵੀ ਸਿੱਟ ਦਿੰਦੇ, ਫਿਰ ਘੁੰਮ ਕੇ ਫਿਰ ਗੁਰਦੁਆਰਿਆਂ ਚ ਆਈ ਜਾਂਦੇ।
ਘੁੰਮੀ ਰੂਟੀਨ ਜਿਹੀ ਬਣੀ ਜਾਂਦੀ ਹੈ।
ਹਾਂ, ਥੋੜੀ ਦੇਰ ਗੱਲੇ 'ਚ ਪਾ ਦਿੰਦੇ, ਚਲੋ।
ਹੂੰ। ਆਹ ਤਾਂ ਹੁਣ ਦਾ ਹੀ ਹੈ।
ਇਹ ਤਾਂ 25 ਪੈਸੇ ਲੈ ਕੇ ਆਏ।
ਹੂੰ।
25 ਪੈਸੇ ਤਾਂ ਹੁਣੇ ਬੰਦ ਹੋਣਗੇ।
ਨਾ 10 ਹੈ ਤਾਂ 25 50 ਪੈਸੇ।
25 50 ਤਾਂ ਹੁਣ ਤੱਕ ਦੂਏ ਨਹੀਂ ਤੇ ਆਉਂਦੇ ਕਦੇ।
ਹੂੰ। ਇਹ 100 ਪੈਸੇ ਤੇ 1 ਰੁਪਈਆ ਹੈ ਨਾ। 25 25 ਕਰਕੇ 4 ਕਰਕੇ।
ਹੂੰ।
ਟੋਫੀ ਟੂਫੀ ਆਉਂਦੀ ਹੋਣੀ ਇੱਕ ਨਾ।
ਨਹੀਂ ਪਤਾ।
ਬਸ ਜਦ ਚੜਾਉਂਦੇ ਇਹੀ ਤੇ ਇਹਨਾਂ ਦੀ ਕਦਰ ਸੀ।
ਇਹਨਾਂ ਦਾ ਯੂਜ਼ ਕਿੱਦਾਂ ਕਰਦੇ? ਕੋਈ ਚੀਜ਼ਾਂ ਆਉਂਦੀ ਤੇ ਇੱਕ ਨਾ ਘੱਟ ਪੈਸੇ ਦੀਆਂ ਟੋਫੀ ਟੂਫੀ ਆਉਂਦੀ ਹੋਣੀ ਆ।
ਪਤਾ ਨਹੀਂ।
ਕਿਸ ਤਰ੍ਹਾਂ?
ਜਿਕਣਾ ਹੁਣ ਆਪਾਂ ਆਹ ਚੜਾਉਂਦੇ ਆ, 20 ਪੈਸੇ ਚੜਾਉਂਦੇ, 20 ਪੈਸੇ ਦੇ ਜਦ ਕਿਆ ਹੁੰਦਾ ਹੁੰਦਾ ਤਾ।
ਜਾਂ ਰੇਟ ਮਹਿੰਗਾਈ ਨਹੀਂ ਸੀ ਜਦ।
ਅੱਛਾ।
ਹਾਂ, ਜਦ 20 ਪੈਸੇ ਦਾ ਖਾਸਾ ਸਮਾਨ ਆਉਣ ਤਾਂ ਅਜੇ ਮਹਿੰਗਾਈ ਨਹੀਂ ਸੀ, ਜਾਂ ਇਹਨਾਂ ਦੀ ਕਦਰ ਸੀ ਇਹ, ਜਿਹਨਾਂ ਦੀ ਕਦਰ ਨਹੀਂ ਹੈ।
20 ਪੈਸੇ ਦਾ ਹੀ। ਹੈਂ। ਅੱਛਾ।
ਹੁਣ ਤਾਂ ਰੁਪਈਏ ਦੀ ਕਦਰ ਨਹੀਂ, 5 ਰੁਪਈਏ ਦੀ ਕਦਰ ਨਹੀਂ,
10 ਨੂੰ ਨਹੀਂ ਕੋਈ ਸਿਆਣਦਾ।
10 ਨੇ ਨਹੀਂ ਪੁੱਛਦਾ।
10 ਨੂੰ ਨਹੀਂ ਸਿਆਣਦਾ। ਜਾਂ ਇਹਨਾਂ ਦੀ ਕਦਰ ਸੀ ਨਾ ਪੰਜਾਂ ਦਸੀਆਂ ਦੀ।
ਅੱਛਾ।
ਹਾਂ, ਜਾਂ ਇਹਨਾਂ ਦਾ ਹੀ
ਸੌਦੇ ਆ, ਘਰ ਦੇ ਸੌਦੇ ਆ ਜਾਂਦੇ ਤੇ।
ਸਮਾਨ ਖਾਸਾ ਹੋ ਜਾਂਦਾ, ਇੰਨੇ ਸੌਦੇ ਦਾ ਨਹੀਂ, ਕੁਛ ਨਾ ਕੁਛ ਆ ਜਾਂਦਾ ਤਾਂ ਫਿਰ ਵੀ।
ਅੱਛਾ, ਹੁਣ ਇਹਦਾ ਕਿਆ ਹੋਣਾ?
ਕੋਈ ਚੀਜ਼ ਆ ਜਾਂਦੀ ਤੀ।
ਹੁਣ ਆਹ ਇਕੱਠੇ ਕਰਕੇ ਟੌਫੀ ਵੀ ਨਹੀਂ ਆਉਣੀ।
ਹੁਣ ਤਾਂ ਮੰਗਤੇ ਨਹੀਂ ਲੈਂਦਾ ਕੋਈ ਇਹਨਾਂ ਨੂੰ, ਹੁਣ ਤਾਂ ਮੰਗਤੇ ਨਹੀਂ ਲੈਂਦਾ ਕੋਈ ਟੌਫੀ ਤਾਂ ਕਿਆ, ਜੇ ਚੱਲਦੇ ਨਹੀਂ ਗਾਹਾਂ ਕਿਤੇ।
ਹੈਂ।
ਦੁਕਾਨਦਾਰ ਕਹਿੰਦਾ ਅਸੀਂ ਇਹ ਕਰਨੇ ਇਹ ਹੈ।
ਇਕੱਠੇ ਕਰਕੇ ਤਾਂ ਟੌਫੀ ਵੀ ਨਹੀਂ ਆਉਣੀ, ਇੱਕ ਟੌਫੀ ਆ ਜਾਊਗੀ।
ਟੌਫੀ ਵਾਲੇ ਨੇ ਕਰਨਾ ਕਿਆ, ਦੁਕਾਨਦਾਰ ਗਾਹਾਂ ਨਹੀਂ ਚੱਲਣਾ ਇਹ।
ਜਾਂ ਤਾਂ ਕੁਲਫੀ ਵਗੈਰਾ ਆ ਜੇ ਕਰਦੀ ਤੀ 10 ਪੈਸੇ ਦੀ, 5 ਪੈਸਿਆਂ ਦੀਆਂ।
ਹਾਂ, 5 10 ਦੀ ਚੱਲਦੀਆਂ ਨੇ ਜ਼ਿਆਦਾ ਇਹਦੀਆਂ।
ਅੱਛਾ।
ਇਹ ਕੁਲਫੀਆਂ ਕਲਫੀਆਂ ਲੈ ਹੋ ਜੇ ਕਰਦੀਆਂ ਦੀਆਂ।
ਇਹ ਤਾਂ ਚੱਲਦੇ ਤੇ ਆਮ 5 ਦੀ ਸਮਾਨ ਆਉ ਤਾਂ ਹੁਣ ਕੋਈ ਪੁੱਛਦਾ ਨਹੀਂ ਇਹਨਾਂ ਨੂੰ।
ਅੱਛਾ। ਪੁੱਛਦਾ ਨਹੀਂ ਹੈ।
ਹੁਣ ਤਾਂ ਲੈਂਦਾ ਨਹੀਂ ਕੋਈ, ਘਰਾਂ ਪਿਆ ਉਹਨੇ ਖੁੰਝਿਆ ਸਿੱਟੇ ਹੋਏ ਕਿਤੇ,
ਨਾ। ਹੂੰ।
ਜਿਹਨੂੰ ਕਹਿੰਦੇ ਖੁੱਡੇ ਲੈਣ ਲਾਏ ਹੋਏ ਸਿੱਟੇ ਹੋਣੇ।
ਹੂੰ। ਚਲੋ।
ਅਸੀਂ ਇੱਕ ਬਾਲਟੀ ਸਿੱਟੇ ਹੋਏ, ਉਹਦੇ 'ਚ ਖਬਰ ਹੋਰ ਵੀ ਨਿਕਲਿਆ ਵਾ ਕੋਈ।
ਅੱਛਾ।
ਫਿਰ ਬੀਬੀ ਦੀ ਬਾਲਟੀ ਉਹਦੇ ਸਿੱਟੇ ਹੋਏ ਖਾਸੇ 80 ਰੁਪਏ ਦੇ ਇਕੱਠੇ।
ਹੂੰ। ਉਹ ਵੀ ਇੱਕ ਉਹ ਵੀ ਫੋਟੋ ਮਿਲੀ ਹੈ, ਬੀਬੀ ਨੇ ਬਣਾਈ ਤੀ, ਕਿਹੜੀ ਤੀ ਅੰਮੀ?
ਉਹ ਦਰਸ਼ਨ ਡਿਊਟੀ ਲਿਖਿਆ ਵਾ, ਹੱਥ ਨਾਲ ਕੱਢੀ ਵੀ।
ਹੱਥ ਨਾਲ ਉਹ ਬਣਾਈ ਬੀਬੀ ਨੇ ਕੱਪੜੇ ਜੇ ਪਾ।
ਅੱਛਾ,
ਉਹ ਕੱਢੀ ਵੀ ਤੀ ਕਢਾਈ।
ਕਢਾਈ ਕੱਢੀ ਵੀ ਤੀ।
ਕੱਢੀ ਜਦ ਤੱਕ ਦਰੀਆਂ ਕਿਆ ਕੱਪੜੇ ਹੱਥਾਂ ਨਾਲ ਬੁਣੇ ਕਰਦੇ ਤੇ
ਹਾਂਜੀ।
ਖੇਸਿਆਂ।
ਦਰੀ ਇਹੋ ਜਿਹੀ ਦਰੀ ਦੀ ਭਾਵੇਂ ਖੜੀ ਕਰ ਲੈ ਇਹਨੇ ਉਹਨੂੰ ਕੱਸ ਕੇ ਬਣਾਉਣ ਤੇ।
ਉਹ ਕੱਪੜਾ ਹੁਣ ਵੀ ਐਨ ਪੂਰਾ ਮੋਟਾ ਜਿਹਾ ਹੈ ਨਾ।
ਹਾਂ, ਮੋਟਾ ਕੱਪੜਾ।
ਹਾਂ, ਮੈਂ ਕੱਢਿਆ ਉਹ ਜੋ ਸੀਸੇ ਜਿਹੇ ਨੂੰ ਸਾਫ ਸੂਫ ਕਰਕੇ ਮੈਂ ਫਰੇਮ 'ਚ ਜੜਾਉਂਗਾ ਇਹਨੂੰ।
ਅਜੇ ਹੁਣ ਵੀ ਸਾਡੇ ਪਿਆ ਹੋਊਗਾ ਪੇਟੀ, ਉਹ ਖੱਦਰ ਪਿਆ ਥਾਨ ਇੱਕ ਮੇਰੇ ਖਿਆਲ ਅਜੇ ਵੀ।
ਅੱਛਾ।
ਹੂੰ।
ਹਾਂ, ਉਹ ਖੱਡੀ ਲਾ ਕੇ ਬੁਣੇ ਕਰਦੇ ਘਰਾਂ 'ਚ ਖੱਡੀਆਂ। ਖੱਡੀਆਂ ਹੁੰਦੀਆਂ ਤੇ ਉਹ ਆਮ ਤੀਵੀਆਂ ਸਾਡੇ ਵਿਹੜੇ 'ਚ ਉਰੇ ਛੱਤਿਆ ਬੰਦੇ ਮੂਹਰੇ ਖੱਡੀ ਉਹ ਤਾਣਾ ਤਣਿਆ ਕਰਦੇ ਤੇ ਕਿਆ ਕਹਿੰਦੇ ਉਹਨੂੰ, ਤੀਵੀਆਂ ਇਕੱਠੀਆਂ ਹੋ ਕੇ।
ਸਮਝ ਗਿਆ ਮੈਂ। ਹਾਂ ਹਾਂ ਹਾਂ।
ਉਹ ਕੂਲਾਂ ਪੱਠੇ ਹੁੰਦੇ, ਕੂਲਾਂ ਕਹੇ ਕਰਦੇ ਕਿ ਪਤਾ ਨਹੀਂ ਕਿ ਕੂਲ ਕਿਆ ਕਹਿੰਦੇ ਉਹਨੂੰ। ਹੈਂ, ਖੱਡੀ ਦਾ ਹਰੇਕ ਘਰ 'ਚ ਸਮਾਨ ਹੁੰਦਾ ਤਾ।
ਅੱਛਾ।
ਹੱਥਾਂ ਨਾਲ ਬਣਾਉਣ ਤੇ।
ਹਾਂ।
ਨਵਾਰ ਬੁਣੀ ਹੋਈ ਤੇਰੀ ਬੀਬੀ ਦੀ, ਜਿਹੜੇ ਮੰਜੇ ਬੁਣੇ ਹੋਏ ਲਿਆਈ ਸੀ ਆਪਣੇ ਵਿਆਹ ਨੂੰ।
ਅੱਛਾ ਜੀ।
ਹੱਥਾਂ ਦੇ, ਹਾਂ, ਹੱਥਾਂ ਨਾਲ ਨਵਾਰ ਬੁਣੀ ਹੋਈ ਸੀ, ਉਹਦੇ ਮੰਜੇ ਬਣਾਏ ਹੁੰਦੇ ਜਦ। ਸਭ ਦਰੀਆਂ ਹੱਥਾਂ ਨਾਲ ਬਣਾਉਣ ਤੇ ਹੁਣ ਕੰਮੇ ਖਤਮ ਹੋ ਗਏ ਦਰੀਆਂ ਦਾ ਤਾਂ।
ਹੂੰ। ਹੂੰ, ਉਹ ਚਾਦਰਾਂ ਆ ਗਈਆਂ।
ਹਾਂ, ਹੁਣ ਤਾਂ ਪਤਾ ਨਹੀਂ ਕਿ ਕਿਆ ਹੁੰਦਾ ਕੱਤਣਾ।
ਹੂੰ।
ਹੁਣ ਤਾਂ ਖੁਰਪੇ ਦਾ ਨਹੀਂ ਪਤਾ, ਲਾਲਟਣ ਦਾ ਨਹੀਂ ਪਤਾ, ਚਰਖਿਆਂ ਦਾ ਨਹੀਂ ਪਤਾ ਵੀ ਕਿਸ ਤਰ੍ਹਾਂ ਚੱਲਦਾ।
ਹੂੰ।
ਉਹ ਪਹਿਲਾਂ ਸਭ ਖਤਮ ਹੋ ਗਿਆ, ਕਿਤੇ ਕਿਤੇ ਉਹਦੇ ਰੱਖੇ ਹੋਏ ਸਾਂਭ ਕੇ ਉੱਥੇ।
ਚਰਖਾ ਸਾਡੇ ਵੀ ਪਿਆ ਤਾ, ਸਾਡੇ ਸਿੱਟਤਾ ਪਤਾ ਨਹੀਂ ਚਰਖਾ।
ਕਿਆ ਚੀਜ਼? ਚਰਖਾ ਪਿਆ।
ਪਿਆ ਆਪਣੇ।
ਮੋਟਰ ਪਰ ਚੱਲਦਾ ਤਾ।
ਹਾਂ, ਮੋਟਰ 'ਤੇ ਪਿਆ ਸੱਚੋ।
ਉਹ ਕਿਤੇ ਲੋੜ ਪੈਂਦੀ, ਸ਼ੂਟਿੰਗ ਵਾਲੇ ਮੰਗਦੇ ਇਹ ਚੀਜ਼ਾਂ।
ਹਾਂ।
ਪਿੱਛੇ ਤੀਆਂ ਮਨਾਉਣ ਨੂੰ ਸਾਡੇ ਘਰ ਤੇ ਲੈ ਕੇ ਗਏ ਕਰਾਲੀ ਚਰਖਾ।
ਅੱਛਾ, ਉਰੇ ਤੇ।
ਉਹ ਹਾਂ, ਉੱਥੇ ਚਰਖਾ ਦਾ ਮਿਲਿਆ ਬਾਜ਼ਾਰ 'ਚ ਕਿਤੇ।
ਅੱਛਾ।
ਸਾਡੇ ਘਰ ਤੇ ਆ ਕੇ ਚਰਖਾ ਲੈ ਕੇ ਗਏ ਤੇ ਉਹ। ਹਾਂ,
ਸਾਡੇ ਕੋਲ ਵੀ ਪਿਆ, ਚੱਲਦਾ ਪੂਰਾ ਹੈ ਨਾ।
ਚੱਲਦਾ, ਚਲੋ ਠੀਕ ਹੈ, ਚੱਲਦਾ। ਹੁਣ ਕਿਹੜਾ ਵਰਤਦਾ ਇਹਨਾਂ ਨੂੰ ਕੋਈ।
ਹੂੰ।
ਹੂੰ।
ਚੱਲਦੇ ਤਾਂ ਹੈਗੇ ਪਰ
ਹੁਣ ਤਾਂ ਚਲਾਉਣੇ ਨੀ ਨਾ ਆਉਂਦੇ।
ਚਲੋ
ਹੁਣ ਚਲਾਉਂਦੇ ਨਹੀਂ ਕੋਈ।
ਦੇਖਦੇ ਅੱਗੇ। ਚਲੋ ਜੀ, ਛਿੱਕੇ ਦਾ ਦਿਖਾਤੇ ਤੁਹਾਨੂੰ ਤੇ ਹੁਣ ਚੱਲਦੇ ਆਪਾਂ ਘਰਾਂ। ਅੱਜ ਬੁਲਟ ਦੀ ਸਰਵਿਸ ਵੀ ਕਰਾਉਣੀ ਹੈ ਤੇ ਚਾਚਾ ਜੀ ਵੀ ਆਏ ਵੇ, ਹੁਣ ਚੱਲਦੇ ਘਰਾਂ। ਤੇ ਅੱਜ ਚਾਚਾ ਜੀ ਵੀ ਆਏ ਵੇ ਤੇ ਨਾਲ ਲੱਗਦੀ ਅੱਜ ਬੁਲਟ ਦੀ ਸਰਵਿਸ ਵੀ ਕਰਾ ਦਈਏ।
ਕੀ ਹਾਲ ਹੈ ਜੀ ਸਾਰਿਆਂ ਦਾ?
ਬਸ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ।
ਤੇਰੇ ਹੱਥ ਲੋਟ ਆਉਂਦਾ ਇਹ ਬੋਲਟ ਵੀ, ਤੇਰੇ ਹੱਥੇ ਲੋਟ ਆਉਂਦਾ ਇਹ। ਉਹ ਤਾਂ ਕਰਾਈ ਜਾਂਦਾ ਤਾ ਗੌਰੀ ਤੇ ਮਗਰ ਮੈਂ ਪਿਆ, ਤੇਰਾ ਨੰਬਰ ਨਹੀਂ ਤਾਂ ਹੈ।
ਨਹੀਂ ਮੇਰੇ। ਹਾਂਜੀ।
ਕਹਿੰਦਾ ਮੇਰੇ ਕੋਲ ਅੰਕਲ ਦਾ ਨੰਬਰ ਨਹੀਂ ਹੈ। ਕਹਿੰਦਾ ਮੈਂ ਕਿਹਾ ਚੱਲ ਨੰਬਰ ਦਾ ਪਤਾ ਕਰ ਵੀ ਅੰਕਲ ਨੂੰ ਬੁਲਾ ਕੇ ਕਰਾ ਲਾ ਆਪਣਾ ਇੱਕ ਵਾਰ ਸੈੱਟ ਜਾ। ਉਹ ਐਂ ਜੇ ਨਾ ਟਾਈਮ ਨਾਲ ਕਰਾਈਏ ਫਿਰ ਵਾਧਾ ਜ਼ਿਆਦਾ ਵੱਧ ਜਾਂਦਾ ਜੀ।
ਹਾਂਜੀ।
ਵੱਧਦਾ ਜਾਂਦਾ ਜੀ।
ਹਾਂ, ਹੁਣ ਛੋਟੇ ਛੋਟੇ ਜਿਹੇ ਕੰਮ ਹੈ।
ਛੋਟੇ ਛੋਟੇ ਕੰਮ ਹੈ ਉੱਧਰ ਵੀ ਇਹ ਹੁਣ।
ਅੱਛਾ, ਧੋਂਦਾ ਵੀ ਨਹੀਂ ਆਇਆ ਇਹ। ਮੈਂ ਇਹਨੂੰ ਕਿਹਾ ਵੀ ਕਿ ਆਪਣਾ ਚੀਜ਼ ਚਮਕਾ ਕੇ ਰੱਖੀ ਦੀ ਹੁੰਦੀ ਆ।
ਆ ਯਾਰ, ਸ਼ੌਂਕ ਨਾਲ ਰੱਖੋ ਉਹਨੂੰ ਪੂਰਾ ਜੀ।
ਹਾਂ ਹਾਂਜੀ। ਹੁਣ ਜਿੱਦਾਂ ਹੁਣ ਮੀਂਹ ਚ ਖੜਾ ਦਿੱਤਾ, ਇਹਨੂੰ ਉੱਥੇ ਲਾਇਆ ਕਰ ਅੰਦਰ, ਇਹਦੇ ਪਰ ਤਾਂ ਕਿਣੀ ਪੈਣੀ ਨਹੀਂ ਚਾਹੀਦੀ।
ਹਾਂਜੀ।
ਆਪਣਾ ਕੱਪੜਾ ਮਾਰ ਦੋ ਟਾਈਮ। ਹੋਰ ਵੀਰ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ ਕਿਵੇਂ ਬਾਈ ਹੋਣਾ ਦਾ ਹੁਣ?
ਠੀਕ ਹੈ ਜੀ, ਬਸ ਲੱਗ ਗਿਆ ਨੇੜੇ ਜੀ ਆਪਣਾ, ਥੋੜਾ ਜਿਹਾ ਦਿਨ ਰਹਿ ਗਿਆ ਜੀ।
ਚਲੋ। ਚਲੋ, ਮਹਾਰਾਜ ਕਰੋ ਕਿਰਪਾ।
ਹਾਂ ਹਾਂਜੀ। ਹੋਇਆ ਸਾਲਾ ਮਾੜਾ ਹੀ ਹੈ ਜੀ।
ਮਾੜਾ ਹੀ ਹੋਇਆ ਵਾ ਇਹ।
ਹਾਂ, ਉਹ ਹੁੰਦੀ ਸਾਲੀ ਸੱਚੇ ਬੰਦੇ ਨਾਲੇ ਜੀ।
ਹੂੰ।
ਮਾੜੇ ਬੰਦੇ ਦਾ ਕਿਹੜਾ ਪੁੱਛਦਾ?
ਕੋਈ ਹਾਂ ਹਾਂਜੀ, ਉਹਨਾਂ ਦਾ
ਮਾੜੇ ਬੰਦੇ ਨੂੰ ਕੋਈ ਨਹੀਂ ਪੁੱਛਦਾ ਵੀ।
ਕੋਈ ਵੀ ਨਹੀਂ।
ਨੇੜੇ ਵੀ ਨਹੀਂ ਲੱਗਦਾ ਕੋਈ।
ਹੂੰ। ਜਿਹੜਾ ਸੱਚਾ ਪੱਕਾ ਬੰਦਾ, ਉਹ ਉਹਦੇ ਮਗਰ ਜਲਦੀ ਪੈਂਦੇ ਹੱਥ ਹੋ ਗਏ।
ਹਾਂ ਹਾਂਜੀ ਹਾਂਜੀ। ਚਲੋ ਫਿਰ ਪਤਾ ਕੀ ਚੱਕਰ ਹੈ ਜੀ, ਹੁਣ ਸਾਲੇ ਜਿਹੜਾ ਟਾਈਮ ਆ ਗਿਆ ਜੀ, ਹੁਣ ਨਜਿੱਠਣਾ ਤਾਂ ਪੈਣਾ ਜੀ।
ਚਲੋ।
ਇੱਕ ਤਾਂ ਹੈ ਨਹੀਂ ਵੀ ਆਪਾਂ ਬਾਹਰ ਨਿਕਲੇ ਹੋਂਗੇ, ਹੁਣ ਨਿਕਲਣਾ ਜਿਸ ਤਰ੍ਹਾਂ ਉਹਨਾਂ ਨੇ ਪਾਇਆ ਉੱਦਾਂ ਹੀ ਰਸਤੇ ਨੂੰ ਬਾਹਰ ਨਿਕਲਣਾ ਪੈਣਾ।
ਹਾਂਜੀ। ਉਹ ਉਹੀ ਤਰੀਕੇ ਨਾਲ ਹੌਲੀ ਹੌਲੀ ਨਿਕਲਣਾ।
ਹਾਂ ਹਾਂਜੀ। ਉਹ ਮੈਂ ਇੱਕ ਦੇਖਿਆ ਹੁਣ, ਇੱਕ ਵਿਚਾਰਾ ਸਿੰਗਰ ਚੱਕ ਲਿਆ ਮੋਹਾਲੀ ਤੋਂ।
ਅੱਛਾ ਜੀ।
ਉਹ ਜਿੰਮ 'ਚ ਕੋਈ ਝਗੜਾ ਝੁਗੜਾ ਹੋ ਗਿਆ ਆਪਸ ਵਿੱਚ, ਉਹਨੇ ਕੋਈ ਆਪਣੀ ਰਿਵਾਲਵਰ ਜੀ ਕੱਢ ਲਈ ਹੋਣੀ ਹੈ।
ਠੀਕ ਹੈ। ਹੂੰ।
ਚਲੋ ਉਹ ਬੈਠ ਕੇ ਉਹਨਾਂ ਨੂੰ ਸਮਝਾ ਸਕਦੇ ਸੀ।
ਬਿਲਕੁਲ।
3 ਮਹੀਨੇ ਵਾਸਤੇ ਅੰਦਰੋਂ ਵੀ ਕਰਤਾ ਵਿਚਾਰਾ। ਚਲੋ ਉਹਨਾਂ ਨੂੰ ਬੈਠ ਕੇ ਦੋਨੇ ਧਿਰਾਂ ਨੂੰ ਬਿਠਾ ਲਦੇ, ਸਮਝਾ ਦਿੰਦੇ ਥੋੜੀ ਦੇਰ ਵੀ ਭਾਈ ਅੱਗੇ ਨੂੰ ਇਦਾਂ ਕਰੂਗਾ ਤਾਂ ਇੱਕਣਾ ਹੋ ਜਾਊਗਾ ਤੁਹਾਡੇ ਨਾਲ।
ਹੂੰ।
ਉਹ ਚੱਕ ਕੇ ਜਦ ਅੰਦਰ ਇੱਕ ਹੁਣ ਕੱਲ ਦੀ ਖਬਰ ਫੇਰ ਆ ਰਹੀ ਇੱਕ, ਉਹ ਇੱਕ ਮੁੰਡਾ ਯੂਟਿਊਬਰ ਜਿਹਾ ਜਿਹੜਾ ਉਹਦੀ ਹੱਤਿਆ ਕਰਤੀ,
ਹਾਂਜੀ। ਉਹ ਗੱਡੀ ਸਕੋਰਪੀਓ ਵਾਲਾ।
ਸਕਾਰਪੀਓ ਨੂੰ ਅੱਗੇ ਲਾਤੀ, ਘਰ ਨੂੰ ਅੱਗ ਲਾਤੀ ਮੇਰੇ ਖਿਆਲ 'ਚ।
ਹਾਂ, ਸਕੋਰਪੀਓ ਨੂੰ ਅੱਗੇ ਲਾਤੀ ਰਾਤ।
ਦੱਸੋ ਪਿੱਛੇ ਪਰਿਵਾਰ ਤਾਂ ਖਤਮ ਹੈ ਜੀ।
ਨਜਾਇਜ਼ ਕਰ ਰਹੀ।
ਹੂੰ।
ਦੇਖੋ ਜੀ ਇਹਦਾ ਫਿਰ ਸਿਸਟਮ ਕਿਆ ਕਿਆ ਹੋਣਾ ਹੁਣ।
ਚਲੋ, ਇਹਦਾ ਸਿਸਟਮ ਇਹੀ ਹੈ, ਬਸ ਸਰਵਿਸ ਹੋਣ ਵਾਲੀ। ਬਾਕੀ ਚੈਨ ਸਾਈਡ ਤਾਂ ਠੀਕ ਹੈ ਇਹਦਾ, ਚੈਨ ਢਿੱਲੀ ਹੈ। ਚੈਨ ਬਸ ਹਲਕੀ ਜਿਹੀ ਰਬੜਾਂ ਪੈਣੀਆਂ ਕਰਦਾ ਰਹੇ।
ਅੱਛਾ ਜੀ। ਉਹ ਕਰਕਟ ਜੀ ਬੋਲਦਾ ਤਾ ਅੰਦਰ।
ਉਹ ਚੈਨ ਢਿੱਲੀ ਹੈ ਨਾ, ਚੈਨ ਕਿਹੜਾ ਕੱਸੀ ਮੁੜ ਕੇ।
ਹੂੰ।
ਜਿਹਨਾਂ ਨੇ ਚੈਨ ਸੈੱਟ ਤੋੜ ਦੇਣਾ ਸੀ ਜੇ ਨਾ ਹੋਰ ਤੂੰ ਕਸਾਂਦਾ ਨਹੀਂ।
ਤੇ ਤੇਲ ਦਾ ਲਾਤਾ ਤਾ ਮੈਂ।
ਧੱਕਾ ਕਰ ਰਿਹਾ ਤਾਂ ਹੁਣ ਤਾਂ ਇਹ ਮੈਂ ਹੀ ਗਿਆ ਇਹਨੂੰ।
ਤੇਲ ਤਾਂ ਲਾਤਾ ਠੀਕ ਹੈ, ਪਰ ਆ ਜਿਹੜੀ ਆ ਲੈ ਆ ਲੈ, ਇਹ ਹੁਣ ਸਲਿੱਪ ਕਰਨ ਲੱਗ ਪੈਣਾ ਸੀ।
ਹੂੰ।
ਜਿਹੜਾ ਬੰਦਾ ਚਲਾਉਂਦਾ ਉਹਨੂੰ ਸਭ ਪਤਾ ਹੁੰਦਾ, ਤੈਨੂੰ ਨੌਲੇਜ ਨਹੀਂ, ਤੂੰ ਖਿੱਚੀ ਜਾਂਦਾ ਬਸ।
ਇਹ ਹੁਣ ਇਹ ਇੱਕ ਰਬੜਾਂ ਪੈਣੀ ਵਿੱਚ ਦੇ ਹਾਂ।
ਅੱਛਾ ਜੀ।
ਬਾਕੀ ਬੇਅਰਿੰਗ ਪੈਣੇ, ਰਬੜਾਂ ਪੈਣੀਆਂ, ਸਰਵਿਸ ਹੋਣੀ ਬਸ। ਬਾਕੀ ਤਾਂ ਠੀਕ ਹੀ ਹੈ। ਕੋਈ ਬੈਕ ਲਾਈਟ ਪਾਣੀ ਆਹ ਤਾਂ ਹੁਣ ਸਿੱਧੀ ਕਰ ਦੂੰਗਾ, ਸਿੱਧੀ ਸਿੱਧੀ ਹੋ ਜਾਣੀ।
ਇਹ ਤਾਂ ਐਂ ਹੋ ਜਾਣਾ, ਇਹਦੀ ਵੀ ਨੰਬਰ ਪਲੇਟ ਕਰਤੀ ਅਪਲਾਈ ਜੀ।
ਕਰਤੀਆਂ।
ਹੂੰ।
ਸ਼ੀਸ਼ੇ ਪਾ ਲੂੰਗਾ ਬਸ, ਸ਼ੀਸ਼ੇ ਪਾ ਲੂੰਗਾ।
ਹੂੰ। ਵੱਜਦੀ ਬਹੁਤ ਤਿੱਖੀ ਸੀ।
ਹੂੰ। ਬਾਕੀ ਤਾਂ ਠੀਕ ਹੈ ਮੈਂ ਬਸ ਸਰਵਿਸ ਸਰਵਿਸ ਹੀ ਹੋਣ ਵਾਲੀ ਹੈ।
ਬਸ ਫੇਰ ਦੋ ਹੱਥ ਜੀ, ਸਰਵਿਸ
ਮੈਂ ਕੋਈ
ਹੂੰ।
ਸਰਵਿਸ ਕਰ ਦੋ ਇਹਦੀ।
ਕੱਲ੍ਹ ਨੂੰ ਕਰ ਦੂੰਗਾ ਮੈਂ, ਐਤਵਾਰ ਕੱਲ੍ਹ ਨੂੰ ਕੀਤੀ ਹੈ।
ਬਸ ਠੀਕ ਹੈ। ਸਵੇਰੇ ਸਾਜਰੇ।
ਮੈਂ ਸ਼ਾਮ ਨੂੰ ਦੇਵਾਂ ਜਾਂਦਾ ਲੈ ਜਾਊਂਗਾ, ਆਪਣਾ ਮੋਟਰਸਾਈਕਲ ਛੱਡ ਜੂੰਗਾ ਮੈਂ, ਸਵੇਰੇ ਫਿਰ ਤੈਨੂੰ ਦੇ ਜੂੰਗਾ।
ਅੱਛਾ ਜੀ। ਬਸ ਠੀਕ।
ਆ ਬਸ ਸਭ ਤੋਂ ਵਧੀਆ ਜੀ। ਹਾਂਜੀ, ਆਹ ਹੋਰ ਕਿਆ, ਚੱਕ ਥੱਲੇ ਨਾਲ ਵੀ ਸਮਾਨ
ਹਾਂਜੀ ਹਾਂਜੀ।
ਕਿਉਂ ਦੇ ਆ ਨਾਲੇ ਇੱਧਰ ਫਿਰ ਕੋਈ ਚੀਜ਼ ਘੱਟ ਜਾਂਦੀ ਕਈ ਵਾਰੀ।
ਚੱਕਣਾ ਢੋਣਾ ਵੀ ਸਾਲਾ ਕੱਟ ਬਾਈ ਕੋਈ ਚੀਜ਼ ਪੈ ਗਈ, ਹਾਂ ਉੱਥੇ ਪਾ ਤਾਂ ਦਊਂਗੇ ਤੁਸੀਂ।
ਹਾਂਜੀ ਹਾਂਜੀ।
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 ਉਹ ਮੇਰੇ ਵੀ ਥੋੜਾ ਘਰ 'ਚ ਸਮਾਨ ਖਿਲ ਰਿਹਾ ਹੋਇਆ,
ਹੂੰ।
ਅੱਛਾ ਜੀ,
ਅੱਛਾ।
ਉਹ ਲੱਗੇ ਹੋਏ ਟੈਲਾਂ ਟੂਲਾਂ ਵਾਲੇ।
ਅੱਛਾ।
ਬਸ ਇੰਨੇ ਹੀ ਖੰਡ ਸਾਡੇ ਵੀ ਜੀ, ਸਾਡੇ ਸਾਰਾ ਸਿਸਟਮ ਉਲਝ ਗਿਆ ਜੀ। ਹੁਣ ਨਾ ਤਾਂ ਸਾਲਾ ਕੰਮ ਕਰਨ ਨੂੰ ਜੀ ਕਰਦਾ,
ਹਾਂਜੀ।
ਹਾਂਜੀ।
ਉਹ ਸਾਲਾ ਮਨ ਨਹੀਂ ਕਰਦਾ ਜੀ, ਉਧਰ ਨੂੰ ਧਿਆਨ ਚਲੇ ਜਾਂਦਾ।
ਦੇਖੋ, ਭਰਾ ਦਾ ਐਕਸੀਡੈਂਟ ਹੋਇਆ ਹੋਇਆ ਸੀਗਾ, ਉਹਦੇ ਕਰਕੇ ਵੀ ਥੋੜਾ ਜਿਹਾ ਕੰਮ ਵਿਗੜ ਗਿਆ ਹੋਇਆ ਸਾਰਾ ਵਿੱਚ ਹੀ।
ਅੱਛਾ ਜੀ,
ਖਿਲਰਿਆ ਪਿਆ ਕੰਮ।
ਬਸ ਉਹੀ ਹੈ, ਸਾਰਾ ਸਿਸਟਮ ਹਿੱਲ ਜਾਂਦਾ ਜੀ।
ਸਿਸਟਮ ਹਿੱਲ ਜਾਂਦਾ।
ਹਾਂਜੀ।
ਇੱਕ ਮੇਰੀ ਗੱਲ ਸੁਣ ਲਓ, ਇੱਕ ਚੀਜ਼ ਦੇ ਨਾਲ ਸਾਰਾ ਸਿਸਟਮ ਹਿੱਲ ਜਾਂਦਾ, ਕਹਿਣਾ ਸੌਖਾ।
ਭਾਈ ਹੁਣ ਇੱਕ ਭਾਈ ਦੀ ਕੁੜੀ ਦਾਖਲ ਕਰਾਈ ਰੱਖੀ 3 ਦਿਨ, 3-4 ਦਿਨ, ਭਾਈ ਇੱਥੇ ਨਹੀਂ, ਉਹ ਬਾਹਰ ਹੈ, ਉਹਦਾ ਵੀ ਟੱਬਰ ਦੇਖਣਾ ਪੈਂਦਾ।
ਹਾਂ ਹਾਂਜੀ ਹਾਂਜੀ।
ਉਹ ਸਾਰਾ ਫਿਰ ਉੱਧਰ ਉੱਧਰ ਵੀ ਜਾਣਾ ਪੈਂਦਾ ਸਾਰਾ।
ਮੈਂ ਉਹ ਵੀ ਉਹ ਇੱਕ ਬੰਦੇ ਪਰ ਲੋਡ ਪੈ ਜਾਂਦਾ ਜੀ।
ਹਾਂਜੀ।
ਹੁਣ ਇਹ ਵੀ ਸਾਡਾ ਬੰਦਾ ਨਿਆਣਾ।
ਹਾਂਜੀ, ਇਹਨੂੰ ਇਹ ਉਮਰ ਤਾਂ ਨਿਆਣੀ, ਜੋ ਮਰਜ਼ੀ।
ਆਹ ਹਾਂਜੀ, ਕੋਈ ਸਲਾਹ ਤਾਂ ਅਗਲਾ ਹਰੇਕ ਦਿੰਦਾ ਜੀ, ਪਰ ਫਿਰ ਵੀ ਪੁੱਛ ਕੇ ਕਰਨਾ ਪੈਂਦਾ ਜੀ ਹਰੇਕ ਕੰਮ ਕੋਈ ਵੀ ਹੈ ਚਾਹੋ।
ਚਲੋ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਹੂੰ। ਚਾਹ ਪਿਲਾ ਬਾਈ ਨੂੰ ਫਿਰ।
ਚਲੋ।
ਬਸ ਚਾਹ ਨਹੀਂ ਪੀਣੀ, ਚੱਲੀਏ ਬਸ ਹੁਣ ਏਜੰਸੀ ਆ।
ਕੀ ਬਾਤ ਹੈ। ਅੱਛਾ ਜੀ, ਠੀਕ ਆ, ਕੱਲ੍ਹ ਨੂੰ ਕਰ ਦਿਓ ਜੀ ਫਿਰ ਇਹ।
ਹਾਂਜੀ, ਓਕੇ, ਕੱਲ੍ਹ ਨੂੰ ਮੈਂ ਸ਼ਾਮ ਨੂੰ ਮੈਂ ਲੈ ਜਾਊਂ, ਠੀਕ ਆ।
ਹਾਂ ਹਾਂਜੀ।
ਠੀਕ ਠੀਕ ਜੀ, ਓਕੇ।
ਓਕੇ।
ਤੇ ਲੋ ਜੀ, ਉਸ ਤੋਂ ਬਾਅਦ ਅਸੀਂ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਸੀ ਤੇ ਅਸੀਂ ਦਰਸ਼ਨ ਕਰ ਲਈਏ, ਨਾਲੇ ਅਰਦਾਸ ਕਰ ਦਈਏ।
ਕਰੀ ਕਿਰਪਾ ਆਪਣੇ, ਆਪਣਾ ਮਿਹਰ ਭਰਿਆ ਹੱਥ ਰੱਖੀ ਬਾਬਾ ਸੱਚੇ ਪਾਤਸ਼ਾਹ ਜੀ।
ਹੂੰ।
ਦਰਸ਼ਨ ਦੀਦਾਰ ਤੇਰੇ ਹੁੰਦੇ ਰਹੇ ਬਾਬਾ ਜੀ, ਮਾਲਕ ਸੱਚੇ ਪਾਤਸ਼ਾਹ ਜੀ। ਚਲੋ ਅੰਦਰ ਕਰੀਏ ਦਰਸ਼ਨ ਦੀਦਾਰ।
ਚਲੋ ਜੀ।